ਦੋਸਤੋ, ਸਭ ਤੋਂ ਪਹਿਲਾਂ ਤੇ ਇੱਕ ਕਾਪੀ ਪੈਨ ਲੈ ਲਓ, ਕੁਝ ਘਰੇਲੂ ਨੁਸਖੇ ਦੱਸਣ ਜਾ ਰਿਹਾ। ਜੇਕਰ ਇਹ ਨੁਸਖੇ ਤੁਹਾਨੂੰ ਚੰਗੇ ਲੱਗਣ ਤੇ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਔਰ ਦੂਸਰਿਆਂ ਨੂੰ ਵੀ ਦੱਸਣਾ। ਨੰਬਰ ਇੱਕ, ਜੇ ਕੋਈ ਕੁੱਤਾ ਤੁਹਾਨੂੰ ਵੱਢ ਲਵੇ ਤਾਂ ਤੁਸੀਂ ਕੁੱਤੇ ਨੂੰ ਵੱਢ ਲਓ, ਹਿਸਾਬ ਬਰਾਬਰ। ਜੇ ਤੁਹਾਡੇ ਵਾਲ ਝੜਦੇ ਹਨ ਤਾਂ ਗੰਜ ਕਰਾ ਲਓ, ਫੇਰ ਨਹੀਂ ਝੜਨਗੇ। ਜੇ ਤੁਹਾਡੇ ਦੰਦ ਨੂੰ ਕੀੜਾ ਲੱਗਿਆ ਹੈ ਤਾਂ ਦੋ ਤਿੰਨ ਹਫ਼ਤੇ ਕੁਝ ਨਾ ਖਾਓ, ਕੀੜਾ ਆਪਣੇ ਆਪ ਭੁੱਖਾ ਮਰ ਜਾਊਗਾ।
शाबाश बेटा, बहुत बढ़िया।
ਜੇ ਗਲ 'ਚ ਦਰਦ ਹੁੰਦਾ ਹੈ ਤਾਂ ਗਲ 'ਚ ਰੱਸੀ ਪਾ ਕੇ ਪੱਖੇ ਨਾਲ ਲਮਕ ਜਾਓ, ਫੇਰ ਨਹੀਂ ਹੁੰਦਾ। ਜੇ ਰਾਤ ਨੂੰ ਨੀਂਦ ਨਹੀਂ ਆਉਂਦੀ ਤੇ ਦਿਨੇ ਸੌਂ ਜਾਓ। ਲਾਸਟ ਵਿੱਚ, ਜੇ ਤੁਹਾਡੇ ਹੱਥ ਵਿੱਚ ਦਰਦ ਹੁੰਦਾ ਹੋਵੇ ਤਾਂ ਇੱਕ ਹਥੌੜਾ ਲਓ ਤੇ ਆਪਣੇ ਪੈਰ ਤੇ ਜ਼ੋਰ ਨਾਲ ਮਾਰੋ, ਤੁਸੀਂ ਆਪਣੇ ਹੱਥ ਦੇ ਦਰਦ ਨੂੰ ਭੁੱਲ ਜਾਵੋਗੇ।
शाबाश बेटा, बहुत बढ़िया।
ਜੇਕਰ ਇਹ ਕੁਝ ਘਰੇਲੂ ਨੁਸਖੇ ਚੰਗੇ ਲੱਗਣ ਤਾਂ ਲਾਈਕ ਕਰ ਦੇਣਾ, ਵੱਧ ਤੋਂ ਵੱਧ ਸ਼ੇਅਰ ਕਰਨਾ।